ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ ਔਰ ਅੱਜ ਦੀ ਕਲਾਸ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਇਸ ਤੋਂ ਪਹਿਲਾਂ ਦੀ ਜਿਹੜੀ ਕਲਾਸ ਹੈਗੀ ਆ, ਤੁਸੀਂ ਸਾਰਿਆਂ ਨੇ ਦੇਖੀ ਹੈਗੀ ਆ, ਬਹੁਤ ਹੀ ਤੁਹਾਡਾ ਵਧੀਆ ਉਹਦੇ ਵਿੱਚ ਜਿਹੜਾ ਰਿਪਲਾਈ ਆ ਰਿਹਾ। ਔਰ ਇਸੇ ਤਰ੍ਹਾਂ ਹੀ ਆਪਾਂ ਦੇਖੋ ਸ਼ੁਰੂਆਤ ਜਿਹੜੀ ਕੀਤੀ, ਇੱਕ ਬਹੁਤ ਹੀ ਵਧੀਆ ਢੰਗ ਦੇ ਨਾਲ ਇਸ ਦੀ ਸ਼ੁਰੂਆਤ ਕੀਤੀ ਆ, ਕਿਉਂਕਿ ਅਸੀਂ ਕਹਿੰਦੇ ਕਿ ਅਸੀਂ ਪੰਜਾਬੀ ਦਾ ਮਾਸਟਰ ਬਣਨ ਜਾ ਰਹੇ ਹਾਂ ਜਾਂ ਅਸੀਂ ਪੰਜਾਬੀ ਦਾ ਜਿਹੜਾ ਲੈਕਚਰਰ ਬਣਨ ਜਾ ਰਹੇ ਹਾਂ। ਤੁਸੀਂ ਜੋ ਵੀ ਪੇਪਰ ਦੀ ਜਿਹੜੀ ਤਿਆਰੀ ਕਰ ਰਹੇ ਹੋ, ਠੀਕ ਹੈ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਪੰਜਾਬੀ ਦੇ ਵਿੱਚ ਤੁਹਾਨੂੰ ਇਸ ਦਾ ਆਰੰਭ ਕਿੱਥੋਂ ਹੁੰਦਾ, ਇਹ ਜ਼ਰੂਰ ਤੁਹਾਨੂੰ ਪਤਾ ਹੋਣਾ ਚਾਹੀਦਾ, ਠੀਕ ਆ। ਕਿਉਂਕਿ ਦੇਖੋ, ਇਕੱਲੀ ਪੰਜਾਬੀ ਪੜ੍ਹਨਾ ਹੀ ਨਹੀਂ ਹੈਗਾ, ਹੈ ਨਾ, ਅਸੀਂ ਇਹਦੇ ਵਿੱਚੋਂ ਬਹੁਤ ਕੁਛ ਇਹਦੇ ਚੋਂ ਸਿੱਖਣਾ ਵੀ ਆ। ਸਾਡੀ ਮਾਂ ਬੋਲੀ ਪੰਜਾਬੀ ਹੈਗੀ ਆ, ਸਾਨੂੰ ਇੰਨਾ ਕੁ ਜ਼ਰੂਰ ਪਤਾ ਹੋਣਾ ਚਾਹੀਦਾ ਵੀ ਇਹਦਾ ਜਿਹੜਾ ਮੁੱਢ ਕਿੱਥੋਂ ਬੱਝਦਾ ਗਾ। ਆਪਾਂ ਇਸ ਤੋਂ ਪਹਿਲਾਂ ਵਾਲੀ ਜਿਹੜੀ ਕਲਾਸ ਸੀ, ਉਹਦੇ ਵਿੱਚ ਆਪਾਂ ਇਹੀ ਜਿਹੜਾ ਲੈ ਕੇ ਆਏ ਸੀਗੇ, ਕਿਉਂਕਿ ਸਾਨੂੰ ਜਿਹੜਾ ਬੇਸਿਕ ਜਿਹੀਆਂ ਚੀਜ਼ਾਂ ਹੈਗੀਆਂ ਇਹ, ਔਰ ਇਹਦੇ ਵਿੱਚੋਂ ਸਾਨੂੰ ਬਹੁਤ ਸਾਰੇ ਜਿਹੜੇ ਪ੍ਰਸ਼ਨ ਹੈਗੇ ਸਾਨੂੰ ਦੇਖਣ ਨੂੰ ਮਿਲ ਜਾਂਦੇ ਆ। ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਤੁਸੀਂ ਜਦੋਂ ਵੀ ਝਾਤ ਮਾਰੋਗੇ, ਤੁਹਾਨੂੰ ਇਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਪ੍ਰਸ਼ਨ ਆ ਜਿਹੜਾ ਦੇਖਣ ਨੂੰ ਜ਼ਰੂਰ ਮਿਲੇਗਾ, ਠੀਕ ਹੈ। ਜਿਵੇਂ ਕਿ ਆਪਾਂ ਇਸ ਤੋਂ ਪਹਿਲਾਂ ਵਾਲੀ ਜਿਹੜੀ ਕਲਾਸ ਆਪਾਂ ਸ਼ੁਰੂਆਤ ਕੀਤੀ ਸੀ ਕਿ ਪੰਜਾਬੀ ਜਿਹੜਾ ਸਾਹਿਤ ਹੈਗਾ ਸਾਡਾ, ਇਸ ਦਾ ਜਿਹੜਾ ਮੁੱਢ ਹੈਗਾ ਉਹ ਕਿੱਥੋਂ ਬੱਝਦਾ, ਠੀਕ ਆ। ਇਹਦੇ ਵਿੱਚ ਤੁਸੀਂ ਦੇਖ ਲਿਆ ਹੋਣਾ ਕਿ ਇਹਦਾ ਮੁੱਢ ਜਿਹੜਾ 8ਵੀਂ 9ਵੀਂ ਸਦੀ ਤੋਂ ਬੱਝ ਜਾਂਦਾ। ਕਿਹਨਾਂ ਦੀਆਂ ਰਚਨਾਵਾਂ ਤੋਂ ਬੱਝਦਾ? ਇਹ ਨਾਥਾਂ ਜੋਗੀਆਂ ਦੀਆਂ ਰਚਨਾਵਾਂ ਤੋਂ ਬੱਝ ਜਾਂਦਾ ਹੈਗਾ, ਠੀਕ ਹੈ। ਫਿਰ ਆਪਾਂ ਇਸ ਨੂੰ ਤਿੰਨ ਕਾਲਾਂ ਦੇ ਵਿੱਚ ਜਿਹੜਾ ਇਸ ਦੀ ਵੰਡ ਕੀਤੀ ਸੀ, ਜੋ ਕਿ ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਵਰਗਿਆਂ ਦੀ ਇੱਕ ਪੁਸਤਕ ਹੈਗੀ ਹੈ ਜਿਹੜੀ ਪੰਜਾਬੀ ਸਾਹਿਤ ਦੀ ਉਤਪੱਤੀ ਤੇ ਵਿਕਾਸ ਹੈ, ਉਸ ਦੇ ਵਿੱਚ ਇਹਨਾਂ ਨੇ ਤਿੰਨ ਤਰ੍ਹਾਂ ਦੇ ਨਾਲ ਇਹਦੀ ਵੰਡ ਕੀਤੀ ਹੋਈ ਆ। ਉਹ ਇਸ ਤੋਂ ਪਹਿਲਾਂ ਦੀ ਕਲਾਸ ਦੇ ਵਿੱਚ ਆਪਾਂ ਜਿਹੜੀ ਇਹਦੀ ਵੰਡ ਕਰ ਚੁੱਕੇ ਹਾਂ। ਹੁਣ ਆਪਾਂ ਇਸੇ ਤੋਂ ਹੀ ਅੱਗੇ ਕੰਟੀਨਿਊ ਕਰਾਂਗੇ ਕਿ ਸਾਡਾ ਜਿਹੜਾ ਆਦਿ ਕਾਲ ਹੀ ਆਪਣੇ ਕੋਲੇ ਚੱਲ ਰਿਹਾ, ਠੀਕ ਆ, ਹਜੇ ਤੱਕ ਆਦਿ ਕਾਲ ਹੀ ਚੱਲ ਰਿਹਾ। ਆਦਿ ਕਾਲ ਤੋਂ ਫਿਰ ਆਪਾਂ ਮੱਧ ਕਾਲ ਦੇ ਵਿੱਚ ਐਂਟਰ ਹੋਵਾਂਗੇ ਔਰ ਮੱਧ ਕਾਲ ਤੋਂ ਬਾਅਦ ਆਪਾਂ ਆਧੁਨਿਕ ਕਾਲ ਤੇ, ਠੀਕ ਹੈ। ਦੇਖੋ, ਕੋਈ ਵੀ ਜਿਹੜੀ ਰਚਨਾ ਹੈਗੀ ਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿਸੇ ਵੀ ਸਾਹਿਤ ਦਾ ਜਾਂ ਕਿਸੇ ਵੀ ਚੀਜ਼ ਦਾ ਜਿਹੜਾ ਪ੍ਰਭਾਵ ਹੈਗਾ, ਉਹ ਪੀੜ੍ਹੀ ਦਰ ਪੀੜ੍ਹੀ ਜਿਹੜਾ ਅੱਗੇ ਨੂੰ ਵੱਧਦਾ ਹੈਗਾ। ਇਸੇ ਤਰ੍ਹਾਂ ਹੀ ਅਸੀਂ ਜਦੋਂ ਪੰਜਾਬੀ ਸਾਹਿਤ ਦੀ ਗੱਲ ਕਰਾਂਗੇ ਤਾਂ ਪੰਜਾਬੀ ਸਾਹਿਤ ਦੇ ਵਿੱਚ ਵੀ ਜਿਹੜਾ ਸਾਡਾ ਪ੍ਰਭਾਵ ਆ ਜਿਹੜਾ ਹੌਲੀ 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 ਜਿਹੜਾ ਪੀੜ੍ਹੀ ਦਰ ਪੀੜ੍ਹੀ ਆ ਜਿਹੜਾ ਉਹ ਇੱਕ ਦੂਜੇ 'ਤੇ ਜਿਹੜਾ ਪ੍ਰਭਾਵ ਆਪਣਾ ਛੱਡਦਾ ਰਿਹਾ ਹੈਗਾ। ਹੁਣ ਆਪਾਂ ਜਦੋਂ ਆਦਿ ਕਾਲ ਦੀ ਗੱਲ ਕਰਾਂਗੇ, ਆਦਿ ਕਾਲ ਦੇ ਵਿੱਚ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ, ਕਿਉਂਕਿ ਇਹਦੇ ਵਿੱਚ ਦੇਖੋ ਸਾਰਾ ਜਿਹੜਾ ਸਾਡਾ ਸਾਹਿਤ ਹੈਗਾ ਜ਼ਿਆਦਾਤਰ ਕਿਹਦੇ ਨਾਲ ਸੰਬੰਧਿਤ ਆ? ਧਰਮ ਦੇ ਨਾਲ ਰਿਲੇਟਡ ਹੈਗਾ, ਠੀਕ ਹੈ। ਫਿਰ ਇਹਦੇ ਵਿੱਚ ਕੀ ਹੈਗਾ, ਅਧਿਆਤਮਿਕਤਾ ਦੀ ਹੀ ਗੱਲ ਕੀਤੀ ਜਾਂਦੀ ਹੈਗੀ ਆ, ਠੀਕ ਹੈ, ਜ਼ਿਆਦਾਤਰ। ਹੁਣ ਜਿਹੜਾ ਸਾਡੇ ਕੋਲੇ ਆਦਿ ਕਾਲ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਇਹਨੂੰ ਪੂਰਬ ਨਾਨਕ ਕਾਲ ਵੀ ਕਹਿ ਦਿੰਦੇ ਹਾਂ। ਦੇਖੋ, ਪੂਰਬ ਦਾ ਮਤਲਬ ਹੈ ਜਿਹੜਾ ਨਾਨਕ ਕਾਲ ਤੋਂ ਪਹਿਲਾਂ ਦਾ ਜਿਹੜਾ ਸਮਾਂ ਸੀਗਾ, ਠੀਕ ਆ। ਹੁਣ ਆਪਾਂ ਇਹਦੇ ਵਿੱਚ ਦੇਖੋ ਗੱਲ ਕੀਤੀ ਕੱਲ੍ਹ, ਗੋਰਖਨਾਥ ਵਰਗੇ ਜਿਹੜੇ ਕਵੀ ਇਹਦੇ ਵਿੱਚ ਹੋਏ ਸੀਗੇ, ਜਿਹੜੇ ਕਿ ਪਹਿਲੇ ਕਵੀ ਹੋਏ ਹੈਗੇ ਆ। ਬੇਸ਼ੱਕ ਸਾਡੇ ਕੋਲੇ ਪੰਜਾਬੀ ਉਸ ਤੋਂ ਪਹਿਲਾਂ ਵੀ ਸੀ, ਪਰ ਸਾਡੇ ਕੋਲੇ ਜਿਹੜੀ ਲਿਖਤੀ ਰੂਪ ਦੇ ਵਿੱਚ ਅਸੀਂ ਪ੍ਰਮਾਣਿਤ ਜਿਹੜਾ ਮੰਨਦੇ ਹਾਂ, ਸਾਡਾ ਪੰਜਾਬੀ ਸਾਹਿਤ ਦਾ ਮੁੱਢ ਉਹ 8ਵੀਂ 9ਵੀਂ ਸਦੀ ਤੋਂ ਮੰਨ ਲੈਂਦੇ ਹਾਂ। ਗੋਰਖਨਾਥ ਵਰਗੇ ਜਿਹੜੇ ਕਵੀ ਹੈਗੇ ਆ, ਇਹਨਾਂ ਦੀਆਂ ਰਚਨਾਵਾਂ ਦੇ ਵਿੱਚੋਂ ਜਿਹੜੀ ਪੰਜਾਬੀ ਸਾਡੀ ਹੈਗੀ ਆ, ਬਹੁਤ ਜ਼ਿਆਦਾ ਜਿਹੜੀ ਝਲਕਦੀ ਹੈਗੀ ਆ। ਔਰ ਦੇਖੋ, ਬੇਸ਼ੱਕ ਇਹ ਸਾਡੇ ਉਰੇ ਪਰੇ ਗੁਆਂਢੀ ਦੇਸ਼ਾਂ ਤੋਂ ਆਏ ਸੀਗੇ। ਔਰ ਦੇਖੋ, ਇਹਦੇ ਵਿੱਚ ਜਦੋਂ ਆਪਾਂ ਬਾਕੀ ਵੀ ਆਪਣੇ ਕੋਲੇ ਜਿਹੜੇ ਕਵੀ ਜਿਹੜੇ ਮੌਜੂਦ ਹੈਗੇ ਆ, ਗੋਰਖ ਵਰਗੇ ਆ, ਚੌਰੰਗੀ ਨਾਥ ਹੈਗਾ, ਚਰਪਟ ਨਾਥ ਹੈਗਾ, ਪਰ ਸਭ ਤੋਂ ਜਿਹੜਾ ਵੱਧ ਜਿਹੜੀ ਪ੍ਰਸਿੱਧੀ ਆ ਜਾਂ ਪੰਜਾਬੀ ਦਾ ਪ੍ਰਥਮ ਕਵੀ ਅਸੀਂ ਮੰਨਦੇ ਹਾਂ, ਉਹ ਅਸੀਂ ਕਿਸ ਨੂੰ ਮੰਨਦੇ ਹਾਂ? ਗੋਰਖ ਨੂੰ ਮੰਨਦੇ ਹੈਗੇ ਹਾਂ। ਕਿਉਂ? ਕਿਉਂਕਿ ਜਿਹੜੀ ਗੋਰਖ ਦੀ ਜਿਹੜੀ ਰਚਨਾ ਹੈਗੀ ਆ, ਇਹਦੇ ਵਿੱਚ ਸਾਨੂੰ ਜਿਹੜੀ ਸ਼ੁੱਧ ਰੰਗਣ ਦੇ ਵਿੱਚ ਪੰਜਾਬੀ ਜਿਹੜੀ ਮਿਲਦੀ ਹੈਗੀ ਆ। ਬਾਕੀ ਜਿਹੜੇ ਹੈਗੇ ਆ, ਬਾਲਨਾਥ ਵਰਗੇ ਹੋ ਗਏ, ਚਰਪਟਨਾਥ ਵਰਗੇ ਹੋ ਗਏ, ਇਹਨਾਂ ਦੀਆਂ ਜੋ ਰਚਨਾਵਾਂ ਹੈਗੀਆਂ, ਇਹਨਾਂ ਦੇ ਵਿੱਚ ਸਾਧ ਭਾਸ਼ਾ ਜਿਹੜੀ ਝਲਕਦੀ ਹੈ, ਜਿਸ ਨੂੰ ਆਪਾਂ ਸਧੂਕੜੀ ਭਾਸ਼ਾ ਵੀ ਕਹਿ ਦਿੰਦੇ ਹੈਗੇ ਆ, ਠੀਕ ਆ। ਔਰ ਚਰਪਟਨਾਥ ਦੇਖੋ ਹਾਸ ਰਸ ਦਾ ਮੋਢੀ ਸੀਗਾ, ਤਾਂ ਹਾਸ ਦਾ ਇਸਨੇ ਸੰਸਾਰ ਨੂੰ ਕੰਡਿਆਂ ਦੀ ਬਾੜੀ ਕਿਹਾ ਸੀਗਾ। ਫਿਰ ਜਿਹੜੇ ਇਹ ਸਾਡੇ ਜੋ ਨਾਥ ਕਵੀ ਜਿਹੜੇ ਹੋਏ ਹੈਗੇ ਆ, ਜੋ ਵੀ ਸੀਗੇ, ਇਹਨਾਂ ਨੇ ਕੀ ਕੀਤਾ? ਔਰਤ ਦੀ ਭੰਡੀ ਕੀਤੀ ਹੈ। ਇਸ ਕਾਲ ਦੇ ਵਿੱਚ ਔਰਤ ਦੀ ਭੰਡੀ ਕੀਤੀ ਔਰ ਔਰਤ ਨੂੰ ਇਹ ਜਿਹੜੇ ਚੰਗਾ ਨਹੀਂ ਮੰਨਦੇ ਸੀ। ਕਿਉਂਕਿ ਕਿਉਂ ਨਹੀਂ ਮੰਨਦੇ ਸੀ ਚੰਗਾ? ਕਿਉਂਕਿ ਇਹ ਸਮਝਦੇ ਸੀ ਵੀ ਔਰਤ ਆ ਜਿਹੜੀ ਸਾਡੇ ਰਾਹ ਦੇ ਵਿੱਚ ਰੋੜਾ ਹੈ ਔਰ ਇਹ ਜਿਹੜੀ ਤਪੱਸਿਆ ਭੰਗ ਕਰ ਦਿੰਦੀ ਹੈਗੀ ਆ। ਹੁਣ ਇਹਨਾਂ ਨੇ ਦੇਖੋ ਔਰਤ ਨੂੰ ਬਾਗਣ ਸ਼ਬਦ ਵਰਤਿਆ ਉਹਨਾਂ ਲਈ, ਠੀਕ ਆ। ਹੋਰ ਵੀ ਬਹੁਤ ਸਾਰੇ ਜਿਹੜੇ ਇਹਨਾਂ ਨੇ ਸ਼ਬਦ ਉਹਦੇ ਲਈ ਵਰਤੇ ਆ। ਗੋਰਖਨਾਥ ਦੀ ਇਹਦੇ ਵਿੱਚ ਇੱਕ ਬਹੁਤ ਸੋਹਣੀ ਜਿਹੜੀ ਤੁਕ ਵੀ ਹੈਗੀ ਆ, ਜਿਹਦੇ ਵਿੱਚ ਲਿਖਿਆ ਹੋਇਆ ਕਿ ਦਾਮ ਕੱਢ ਬਾਗਣ ਲੈ ਆਇਆ, ਦਾਮ ਕਾਢ ਬਾਗਣ ਲੈ ਆਇਆ, ਮਾਊ ਕਹੇ ਮੇਰਾ ਪੁੱਤ ਵਿਆਹਿਆ, ਠੀਕ ਹੈ। ਤੇ ਇਹ ਇਹਨਾਂ ਦੀਆਂ ਰਚਨਾਵਾਂ ਹੈਗੀਆਂ। ਇਸ ਤੋਂ ਬਾਅਦ ਆਪਾਂ ਗੱਲ ਕੀਤੀ ਆ ਆਦਿ ਕਾਲ ਦੇ ਵਿੱਚ ਨਾਥਾਂ ਜੋਗੀਆਂ ਦੀ ਗੱਲ ਕੀਤੀ ਆ। ਅੱਜ ਦੀ ਜਿਹੜੀ ਆਪਣੀ ਕਲਾਸ ਹੈਗੀ ਆ, ਇਹਦੇ ਵਿੱਚ ਆਪਾਂ ਜਿਹੜੀ ਗੱਲ ਕਰਾਂਗੇ ਆਦਿ ਕਾਲ ਦੇ ਵਿੱਚ ਸੂਫੀ ਮਤ ਜਿਹੜਾ ਆਇਆ ਸੀਗਾ। ਕਿਹੜੇ ਕਿਹੜੇ ਇਹਦੇ ਵਿੱਚ ਮਤ ਚੱਲਦੇ ਗਏ ਆਦਿ ਕਾਲ ਦੇ ਵਿੱਚ। ਦੇਖੋ, ਆਪਾਂ ਗੱਲ ਕੀਤੀ ਗਈ ਇਹਦੇ ਵਿੱਚ ਇਸ ਤੋਂ ਪਹਿਲਾਂ ਨਾਥਾਂ ਜੋਗੀਆਂ ਦਾ ਜਿਹੜਾ ਸਾਹਿਤ ਮਿਲ ਗਿਆ। ਇਹ ਤੁਸੀਂ ਚੰਗੀ ਤਰ੍ਹਾਂ ਜਿਹੜਾ ਧਿਆਨ ਦੇ ਵਿੱਚ ਰੱਖਣਾ, ਨਾਥਾਂ ਜੋਗੀਆਂ ਦਾ ਸਾਹਿਤ। ਜੇਕਰ ਤੁਸੀਂ ਇਹ ਸਾਰੇ ਹੀ ਲੈਕਚਰ ਧਿਆਨ ਨਾਲ ਦੇਖ ਲਏ, ਪੜ੍ਹ ਲਏ, ਸੁਣ ਲਏ, ਤਾਂ ਮੈਨੂੰ ਲੱਗਦਾ ਤੁਹਾਡਾ ਬਹੁਤ ਸਾਰਾ ਜਿਹੜਾ ਸਿਲੇਬਸ ਹੈਗਾ ਇਹਦੇ ਨਾਲ ਕਵਰ ਹੋ ਜਾਣਾ। ਨਾਥਾਂ ਜੋਗੀਆਂ ਦਾ ਸਾਹਿਤ ਆ, ਫਿਰ ਉਸ ਤੋਂ ਬਾਅਦ ਸਾਡੇ ਕੋਲੇ ਸੂਫੀ ਕਾਵਿ ਧਾਰਾ ਆ ਗਈ ਜਾਂ ਸੂਫੀ ਮੱਤ ਆ ਗਿਆ। ਫਿਰ ਇਸੇ ਤਰ੍ਹਾਂ ਸਾਡੇ ਕੋਲੇ ਇਹਦੇ ਵਿੱਚ ਭਗਤੀ ਮੱਤ ਹੈਗਾ ਤੇ ਸਾਡੇ ਕੋਲੇ ਫਿਰ ਵੀਰ ਕਾਵਿ ਧਾਰਾ ਜਿਹੜੀ ਆ ਜਾਂਦੀ ਆ। ਅੱਜ ਜਿਹੜੀ ਆਪਣੀ ਕਲਾਸ ਸੀਗੀ, ਇਹਦੇ ਵਿੱਚ ਆਪਾਂ ਸੂਫੀ ਮੱਤ ਦੀ ਗੱਲ ਕਰਾਂਗੇ, ਠੀਕ ਆ। ਆਦਿ ਕਾਲ ਦੇ ਵਿੱਚ ਜਿਹੜੇ ਸਾਡੇ ਕੋਲੇ ਪਹਿਲੇ ਜਿਹੜੇ ਸੂਫੀ ਕਵੀ ਜਿਹੜੇ ਹੋਏ ਹੈਗੇ ਆ, ਉਹ ਆਪਾਂ ਜਦੋਂ ਪੰਜਾਬ ਦੇ ਵਿੱਚ ਸ਼ੁਰੂਆਤ ਮੰਨਾਂਗੇ ਤਾਂ ਉਹ ਸਾਡੇ ਕੋਲੇ ਬਾਬਾ ਫਰੀਦ ਹੈਗੇ ਆ।
ਪੰਜਾਬ ਦੀ ਆਪਾਂ ਗੱਲ ਕਰੀਏ ਤਾਂ ਬਾਬਾ ਫਰੀਦ ਜਿਹੜੇ ਹੈਗੇ ਆ, ਉਹ ਪਹਿਲੇ ਜਿਹੜੇ ਸੂਫੀ ਕਵੀ ਹੋਏ ਹੈਗੇ ਆ। ਇਸ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਕਿ ਸੂਫੀ ਮਤ ਜਿਹੜਾ ਸਾਡੇ ਕੋਲੇ ਸੀਗਾ, ਇਹ ਇਸਲਾਮ ਦੇ ਵਿੱਚ ਜਿਹੜਾ ਪੈਦਾ ਹੋਇਆ ਸੀਗਾ। ਇਸਲਾਮ ਦੇ ਵਿੱਚ ਇਹਦਾ ਜੇ ਜਨਮ ਕੇਂਦਰ ਵੀ ਆਪਾਂ ਦੇਖੀਏ ਤਾਂ ਅਰਬ ਦੇਸ਼ ਨੂੰ ਜਿਹੜਾ ਮੰਨਿਆ ਜਾਂਦਾ, ਅਰਬ ਤੋਂ ਇਸ ਦਾ ਮੰਨਿਆ ਜਾਂਦਾ ਦੇਸ਼ ਤੋਂ ਇਹਦਾ ਜਿਹੜਾ ਜਨਮ ਦੀ ਆਪਾਂ ਗੱਲ ਕਰ ਰਹੇ ਹਾਂ। ਦੂਸਰੀ ਗੱਲ, ਜਿਹੜੇ ਇਸਲਾਮ ਦੇ ਵਿੱਚ ਜਿਹੜਾ ਸਭ ਤੋਂ ਪਹਿਲੇ ਜਿਹੜੇ ਪੈਗੰਬਰ ਹੋਏ ਆ, ਉਹ ਕੌਣ ਸੀਗੇ? ਹਜ਼ਰਤ ਮੁਹੰਮਦ ਸਾਹਿਬ। ਉਹ ਜਿਹੜਾ ਆਪਣੇ ਮੁਰਸ਼ਿਦ ਜਿਸ ਨੂੰ ਮੰਨਦੇ ਆ, ਆਪਣਾ ਪੈਗੰਬਰ ਮੰਨਦੇ ਆ, ਉਹ ਹਜ਼ਰਤ ਮੁਹੰਮਦ ਨੂੰ ਮੰਨਦੇ ਆ। ਔਰ ਇਹਨਾਂ ਦੇ ਵਿੱਚੋਂ ਹੀ ਹੌਲੀ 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 ਜਿਹੜਾ ਵਿਕਾਸ ਕਰਦਾ ਜਿਹੜਾ ਸੂਫੀ ਮਤ ਆ ਜਿਹੜਾ ਵੱਖ ਵੱਖ ਜਿਹੜੇ ਦੇਸ਼ਾਂ ਦੇ ਵਿੱਚ ਜਿਹੜਾ ਪਰਤਿਆ ਸੀਗਾ। ਔਰ ਇਸ ਤੋਂ ਹੀ ਜੇਕਰ ਆਪਾਂ ਗੱਲ ਕਰੀਏ, ਇੱਕ ਡਾਕਟਰ ਲਾਜਵੰਤੀ ਰਾਮਾ ਕ੍ਰਿਸ਼ਨਾ ਆ ਗਈ। ਡਾਕਟਰ ਲਾਜਵੰਤੀ ਰਾਮਾ ਕ੍ਰਿਸ਼ਨਾ ਦੇ ਅਨੁਸਾਰ ਪੰਜਾਬ ਦੇ ਵਿੱਚ ਜਿਹੜਾ ਸੂਫੀ ਮਤ ਦਾ ਜਿਹੜਾ ਮੋਢੀ ਮੰਨਿਆ ਜਾਂਦਾ, ਉਹ ਪਹਿਲੇ ਜਿਹੜੇ ਕਵੀ ਹੈਗੇ ਆ, ਉਹ ਬਾਬਾ ਫਰੀਦ ਹੈਗੇ ਆ, ਜਿੱਥੋਂ ਆਪਾਂ ਕਹਿੰਦੇ ਆ। ਔਰ ਇੱਕੋ ਇੱਕ ਸੂਫੀ ਕਵੀ ਹੋਏ ਆ ਜਿਹੜੇ ਕਿ ਪੂਰਵ ਨਾਨਕ ਕਾਲ ਦੇ ਵਿੱਚ ਆ, ਉਹ ਕੌਣ ਹੈਗੇ ਆ? ਬਾਬਾ ਫਰੀਦ ਹੈਗੇ ਆ। ਔਰ ਅੱਗੇ ਜਾ ਕੇ ਵੀ ਜਦੋਂ ਅਸੀਂ ਦੇਖਾਂਗੇ, ਮੱਧ ਕਾਲ ਦੇ ਵਿੱਚ ਸੂਫੀ ਮਤ ਦਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਵਿਕਾਸ ਹੁੰਦਾ ਗਾ, ਇਹਦੇ ਵਿੱਚ ਬਹੁਤ ਸਾਰੇ ਜਿਹੜੇ ਸੂਫੀ ਕਵੀ ਜਿਹੜੇ ਇਹਦੇ ਵਿੱਚ ਆ ਜਾਂਦੇ ਹੈਗੇ ਆ। ਪੂਰਵ ਨਾਨਕ ਕਾਲ ਦੀ ਗੱਲ ਕਰ ਰਹੇ ਹਾਂ, ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ। ਪੂਰਵ ਨਾਨਕ ਕਾਲ ਦੇ ਵਿੱਚ ਸਾਡੇ ਕੋਲੇ ਬਾਬਾ ਫਰੀਦ ਆ। ਇਸ ਤੋਂ ਪਹਿਲਾਂ ਆਪਾਂ ਗੱਲ ਕੀਤੀ ਇੱਥੇ ਨਾਥਾਂ ਜੋਗੀਆਂ ਦੀ ਕੀਤੀ ਆ, ਫਿਰ ਸਾਡੇ ਕੋਲੇ ਭਗਤ ਕਵੀ ਆ ਜਾਣਗੇ ਔਰ ਇਸੇ ਤਰ੍ਹਾਂ ਹੀ ਸਾਡੇ ਕੋਲੇ ਜਿਹੜਾ ਵੀਰ ਕਾਵਿ ਧਾਰਾ ਜਿਹੜੀ ਇਹਦੇ ਵਿੱਚ ਆ ਜਾਣੀ। ਆਪਾਂ ਸਾਰਿਆਂ ਦੀ ਜਿਹੜੀ ਗੱਲ ਆ ਜਿਹੜੀ ਇੱਕ ਇੱਕ ਲੈਕਚਰ ਕਰਕੇ ਇਹਦੀ ਜਿਹੜੀ ਕਰਦੇ ਜਾਵਾਂਗੇ। ਹੁਣ ਆਪਾਂ ਬਾਬਾ ਫਰੀਦ ਦੀ ਇੱਥੇ ਗੱਲ ਕਰ ਰਹੇ ਹਾਂ। ਦੇਖੋ, ਬਾਬਾ ਫਰੀਦ ਜਿਹੜੇ ਹੈਗੇ ਆ, ਇਹ ਸੂਫੀ ਜਿਹੜਾ ਮਤ ਜੋ ਕਿ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਆਇਆ ਸੀਗਾ, ਉਹ ਕੌਣ ਸੀਗਾ? ਸੂਫੀ ਕਵੀ ਬਾਬਾ ਫਰੀਦ ਸੀਗੇ। ਔਰ ਬਾਬਾ ਫਰੀਦ ਦੇ ਜਿਹੜੇ ਹੈਗੇ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਸਦਾ ਜਿਹੜਾ ਸਾਹਿਤ ਜਿਹੜਾ ਰਚਨਾ ਇਹਦੀ ਮਿਲਦੀ ਹੈਗੀ ਆ। ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਨਾਂ ਦੀ ਜਿਹੜੀ ਕਿਹੜੀ ਰਚਨਾ ਮਿਲਦੀ ਆ, ਇਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਹੁਣ ਤੱਕ ਆਪਾਂ ਜਿਹੜੇ ਪੜ੍ਹਦੇ ਆਏ ਆ, ਕਿੰਨੇ ਇਹਨਾਂ ਦੇ ਜਿਹੜੇ ਸ਼ਬਦ ਮਿਲਦੇ ਹੈਗੇ ਆ ਤੇ ਕਿੰਨੇ ਇਹਨਾਂ ਦੇ ਜਿਹੜੇ ਸ਼ਲੋਕ ਇਹਦੇ ਵਿੱਚ ਮਿਲਦੇ ਹੈਗੇ ਆ।
ਦੇਖੋ, ਜੇਕਰ ਇਸ ਕਲਾਸ ਦੇ ਵਿੱਚ ਆਪਾਂ ਸਿਰਫ ਇਸਦਾ ਥੋੜ੍ਹੀ ਥੋੜ੍ਹੀ ਜਿਹੜੀ ਡਿਟੇਲ ਕਰਾਂਗੇ ਔਰ ਜਿਹੜੀ ਪ੍ਰੋਪਰ ਜਿਹੜਾ ਇਹਨਾਂ ਦੇ ਬਾਰੇ ਆਪਾਂ ਕਰਾਂਗੇ, ਉਹ ਜਿਹੜੀਆਂ ਰੈਗੂਲਰ ਜੋ ਕਲਾਸਾਂ ਲੱਗਦੀਆਂ ਹੈਗੀਆਂ ਜਾਂ ਲੱਗਣਗੀਆਂ, ਉਹਦੇ ਵਿੱਚ ਹੀ ਜਿਹੜਾ ਇਹਨਾਂ ਦੇ ਬਾਰੇ ਵਿੱਚ ਕਰਵਾਇਆ ਜਾਵੇਗਾ। ਅੱਜ ਦੀ ਜਿਹੜੀ ਕਲਾਸ ਹੈਗੀ ਆ, ਇਹਦੇ ਵਿੱਚ ਆਪਾਂ ਗੱਲ ਕਰਾਂਗੇ, ਕਿਉਂਕਿ ਆਪਣੇ ਕੋਲੇ ਸਿਰਫ ਆਪਾਂ ਇਸ ਨੂੰ ਸਮਝ ਰਹੇ ਹਾਂ, ਸਾਡੇ ਕੋਲੇ ਕਾਲ ਦੇ ਅਕੋਰਡਿੰਗ ਬਾਬਾ ਫਰੀਦ ਦਾ ਜਿਹੜਾ ਜਨਮ ਹੁੰਦਾ ਹੈਗਾ, ਉਹ 1173 ਦੇ ਵਿੱਚ ਜਿਹੜਾ ਜਨਮ ਇਹਨਾਂ ਦਾ ਹੋਇਆ ਸੀਗਾ ਤੇ ਜਿਹੜੀ ਇਹਨਾਂ ਦੀ ਮੌਤ ਹੋ ਗਈ ਸੀ, ਉਹ ਹੋਈ ਸੀਗੀ 1266 ਦੇ ਵਿੱਚ। ਹੁਣ ਇਹ ਦੇਖੋ, 1173 ਤੋਂ 1266 ਦਾ ਜਿਹੜਾ ਸਮਾਂ ਸਾਡੇ ਕੋਲੇ ਕਿਹੜੀ ਸਦੀ ਬਣਦੀ ਹੈ? ਦੇਖੋ, ਇਹ ਕਿਹੜੀ ਸਦੀ ਦੇ ਕਵੀ ਆ? ਬੜਾ ਹੀ ਜਿਹੜਾ ਇੰਪੋਰਟੈਂਟ ਇਹ ਪ੍ਰਸ਼ਨ ਬਣਦਾ। ਬਾਬਾ ਫਰੀਦ ਕਿਹੜੀ ਸਦੀ ਦੇ ਜਿਹੜੇ ਸੂਫੀ ਕਵੀ ਆ? ਤਾਂ ਇਹ ਕਿਹੜੇ ਬਣ ਗਏ? 12ਵੀਂ 13ਵੀਂ ਸਦੀ, 12ਵੀਂ 13ਵੀਂ ਸਦੀ ਦੇ ਜਿਹੜੇ ਇਹ ਸੂਫੀ ਕਵੀ ਆ। ਔਰ ਬਾਬਾ ਫਰੀਦ ਸੀ ਜਿਹੜੇ, ਇਹਨਾਂ ਦੇ ਸ਼ਬਦ ਕਿੰਨੇ ਮਿਲਦੇ ਆ ਤੇ ਕਿੰਨੇ ਸ਼ਲੋਕ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੇ ਆ? 112 ਜਿਹੜੇ ਸ਼ਬਦ ਇਹਨਾਂ ਦੇ, ਸੌਰੀ, 112 ਸ਼ਲੋਕ ਤੇ 4 ਇਹਨਾਂ ਦੇ ਜਿਹੜੇ ਸ਼ਬਦ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੇ ਆ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇ ਗੁਰੂਆਂ ਦੇ ਨਾਮ ਹੇਠ ਦੇਖੀਏ ਤਾਂ 18 ਜਿਹੜੇ ਇਹਨਾਂ ਦੇ ਸ਼ਲੋਕ ਗੁਰੂਆਂ ਦੇ ਨਾਮ ਹੇਠਾਂ ਜਿਹੜੇ ਦਰਜ ਹੈਗੇ ਆ ਤੇ ਕੁੱਲ ਜਿਹੜੀ ਇਹਨਾਂ ਦੀ ਗਿਣਤੀ 130 ਆ। ਇਹ ਕਈ ਵਾਰ ਸਾਨੂੰ ਪ੍ਰਸ਼ਨ ਦੇ ਵਿੱਚ ਪੁੱਛਿਆ ਜਾਂਦਾ ਕਿ ਗੁਰੂਆਂ ਦੇ ਨਾਮ ਹੇਠ ਕਿੰਨੇ ਆ। ਜੇ ਉੱਥੇ ਇਕੱਲਾ ਇਕੱਲਾ ਆਵੇ ਤਾਂ 18, ਜੇ ਕੁੱਲ ਪੁੱਛੇ ਜਾਣ ਤਾਂ ਸਾਡੇ ਕੋਲੇ ਇਕੱਲੇ ਬਾਬਾ ਫਰੀਦ ਦੇ ਪੁੱਛੇ ਜਾਣ ਤਾਂ 112 ਸ਼ਲੋਕ ਆ, ਜੇ ਗੁਰੂਆਂ ਦੇ ਨਾਮ ਹੇਠ ਤਾਂ ਫਿਰ ਉੱਥੇ 130 ਆਨਸਰ ਜਿਹੜਾ ਸਾਡਾ ਆ ਜਾਂਦਾ ਹੈਗਾ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਜਿਹੜਾ ਸੂਫੀ ਮਤ ਦੇ ਵਿੱਚ ਪ੍ਰਵੇਸ਼ ਕੀਤਾ ਔਰ ਪੰਜਾਬੀ ਸਾਹਿਤ ਦੇ, ਇਹ ਧਿਆਨ ਦੇ ਵਿੱਚ ਰੱਖਣ ਵਾਲਾ ਜਿਹੜਾ ਪ੍ਰਸ਼ਨ ਹੈਗਾ ਕਿ ਜਿਹੜੇ ਪੰਜਾਬੀ ਸਾਹਿਤ ਦੇ ਪਹਿਲੇ ਜਿਹੜੇ ਕਵੀ ਕੌਣ ਹੋਏ ਹੈਗੇ ਆ, ਪੰਜਾਬੀ ਸਾਹਿਤ ਦੇ ਪਹਿਲੇ ਕਵੀ, ਠੀਕ ਆ। ਜਾਂ ਆਪਾਂ ਗੱਲ ਕਰੀਏ ਪੰਜਾਬੀ ਸਾਹਿਤ ਦਾ ਜੇ ਆਪਾਂ ਪਿਤਾਮਾ ਮੰਨੀਏ ਤਾਂ ਆਪਾਂ ਕਿਸ ਨੂੰ ਮੰਨਾਂਗੇ? ਤਾਂ ਪੰਜਾਬੀ ਸਾਹਿਤ ਦਾ ਜਿਹੜਾ ਪਿਤਾਮਾ ਉਹ ਵੀ ਬਾਬਾ ਫਰੀਦ ਨੂੰ ਮੰਨਦੇ ਹਾਂ ਆਪਾਂ। ਕਿਉਂ ਮੰਨਦੇ ਹਾਂ ਵੀ ਬਾਬਾ ਫਰੀਦ ਨੂੰ ਆਪਾਂ ਕਿਉਂ ਮੰਨਦੇ ਹਾਂ? ਦੇਖੋ, ਬਾਬਾ ਫਰੀਦ ਦੀ ਜਿਹੜੀ ਰਚਨਾ ਹੈਗੀ ਆ, ਉਹ ਸ਼ੁੱਧ ਪੰਜਾਬੀ ਦੇ ਵਿੱਚ ਜਿਹੜੀ ਮਿਲਦੀ ਹੈਗੀ ਆ ਔਰ ਅਪਭ੍ਰੰਸ਼ ਤੋਂ ਮੁਕਤ ਹੈਗੀ ਆ। ਸ਼ੁੱਧ ਪੰਜਾਬੀ ਦੇ ਵਿੱਚ ਮਿਲਦੀ ਹੋਣ ਕਰਕੇ ਔਰ ਬਹੁਤ ਸਾਰਾ ਸਾਹਿਤ ਜੇ ਦੇਖੀਏ ਆਪਾਂ, ਬੇਸ਼ੱਕ ਬਹੁਤ ਸਾਰਾ ਸਾਹਿਤ ਆ ਜਿਹੜਾ ਉਹ ਇਸ ਤੋਂ ਪਹਿਲਾਂ ਵੀ ਜਿਹੜਾ ਮਿਲਦਾ ਸੀਗਾ, ਪਰ ਜੇ ਸ਼ੁੱਧ ਦੀ ਗੱਲ ਕਰੀਏ, ਪੰਜਾਬੀ ਦੀ ਗੱਲ ਕਰੀਏ ਤਾਂ ਉਹ ਬਾਬਾ ਫਰੀਦ ਦੀ ਜਿਹੜੀ ਰਚਨਾ ਦੇ ਨਾਲ ਹੀ ਇਸ ਦਾ ਜਿਹੜਾ ਸ਼ੁਰੂਆਤ ਜਿਹੜੀ ਆਪਾਂ ਕਰਦੇ ਹੈਗੇ ਆ ਔਰ ਇਸ ਨੂੰ ਪੰਜਾਬੀ ਸਾਹਿਤ ਦਾ ਜਿਹੜਾ ਪਿਤਾਮਾ ਆਪਾਂ ਮੰਨ ਲੈਂਦੇ ਹੈਗੇ ਆ।
ਔਰ ਇੱਥੋਂ ਤੱਕ ਕਿ ਪੰਜਾਬੀ ਸਾਹਿਤ ਦਾ ਜਗਤ ਦਾ ਜੇਕਰ ਆਪਾਂ ਮੀਲ ਪੱਥਰ ਦੇਖੀਏ ਕੌਣ ਹੈ ਮੀਲ ਪੱਥਰ, ਤਾਂ ਉਹ ਵੀ ਆਪਾਂ ਕਿਸ ਨੂੰ ਮੰਨਦੇ ਹਾਂ? ਬਾਬਾ ਫਰੀਦ ਨੂੰ ਮੰਨਦੇ ਹਾਂ। ਪੰਜਾਬੀ ਸਾਹਿਤ ਦਾ ਮੀਲ ਪੱਥਰ ਬਾਬਾ ਫਰੀਦ ਨੂੰ ਮੰਨਦੇ ਹਾਂ। ਕੋਈ ਵੀ ਆਪਾਂ ਇਹਨਾਂ ਦੀ ਰਚਨਾ ਦੇਖੀਏ ਤਾਂ ਇਹਨਾਂ ਦੀ ਜਿਹੜੀ ਰਚਨਾ ਉਹਦੇ ਵਿੱਚ ਸਾਨੂੰ ਜਿਹੜੇ ਹੈਗੇ ਆ ਪੰਜਾਬੀ ਬੇਸ਼ੱਕ ਬਹੁਤ ਸਮੇਂ ਪਹਿਲਾਂ ਦੀ ਆ, 800 ਸਾਲ ਤਕਰੀਬਨ ਪੁਰਾਣੀ ਹੈਗੀ ਆ, ਪਰ ਉਹਦੇ ਵਿੱਚ ਸਾਨੂੰ ਅੱਜ ਵੀ ਦੇਖੋ ਅੱਜ ਦੀ ਜਿਹੜੀ ਬਣਤਰ ਉਹਦੇ ਵਿੱਚ ਮਿਲਦੀ ਆ। ਜੇਕਰ ਆਪਾਂ ਦੇਖੀਏ ਇਹਨਾਂ ਦੀਆਂ ਸਤਰਾਂ ਦੀ ਗੱਲ ਕਰੀਏ, ਬਹੁਤ ਸਾਰੀਆਂ ਸਤਰਾਂ ਜਿਵੇਂ ਤੁਹਾਡੇ ਵੀ ਧਿਆਨ ਦੇ ਵਿੱਚ ਹੋਣਗੀਆਂ, ਜਿਨ੍ਹਾਂ ਦੇ ਵਿੱਚੋਂ ਜਿਵੇਂ ਕਹਿੰਦੇ ਕਿ ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀਓ, ਵੇਖ ਫਰੀਦਾ ਚੋਪੜੀ ਨਾ ਤਰਸਾਏ ਜੀਓ। ਠੀਕ ਹੈ, ਤਾਂ ਇਹ ਸਤਰਾਂ ਤੋਂ ਵੀ ਸਾਨੂੰ ਇਹਦਾ ਜਿਹੜਾ ਇਹਨਾਂ ਦੀ ਮਿਠਾਸ ਆ ਜਿਹੜੀ ਇਹਨਾਂ ਦੀ ਕਵਿਤਾ ਦੇ ਵਿੱਚ ਜਾਂ ਇਹਨਾਂ ਦੀ ਸਾਹਿਤਕ ਰਚਨਾ ਦੇ ਵਿੱਚ, ਉਹ ਸਾਨੂੰ ਇਹਨਾਂ ਦੀ ਜਿਹੜੀ ਮਿਠਾਸ ਉਹਦੇ ਵਿੱਚੋਂ ਭਲੀ ਭਾਂਤ ਉਜਾਗਰ ਆ ਜਿਹੜੀ ਹੁੰਦੀ ਆ। ਬਾਬਾ ਫਰੀਦ ਜਿਹੜੇ ਦੇਖੀਏ ਤਾਂ ਆਪਾਂ ਕਿਹੜੇ ਇਹ ਸਿਲਸਿਲੇ ਦੇ ਨਾਲ ਇਹ ਸੰਬੰਧ ਰੱਖਦੇ ਸੀਗੇ? ਇਹ ਚਿਸ਼ਤੀ ਜਿਹੜਾ ਸਿਲਸਿਲਾ ਸੀਗਾ, ਚਿਸ਼ਤੀ ਸਿਲਸਿਲੇ ਦੇ ਨਾਲ ਇਹ ਸੰਬੰਧਿਤ ਸੀਗੇ। ਔਰ ਜੇਕਰ ਆਪਾਂ ਇਹਨਾਂ ਦੇ ਮੁਰਸ਼ਿਦ ਦੀ ਗੱਲ ਕਰੀਏ ਕੌਣ ਸੀਗਾ, ਤਾਂ ਉਹ ਬਖਤਿਆਰ ਕਾਕੀ, ਬਖਤਿਆਰ ਕਾਕੀ ਸੀ ਜਿਹੜਾ ਇਹਨਾਂ ਦਾ ਮੁਰਸ਼ਿਦ ਸੀਗਾ। ਤਾਂ ਇਹ ਸੀ ਜਿਹੜੀ ਅੱਜ ਦੀ ਜਿਹੜੀ ਕਲਾਸ ਹੈਗੀ ਆ, ਜਿਹਦੇ ਵਿੱਚ ਆਪਾਂ ਆਦਿ ਕਾਲ ਦੇ ਨਾਲ ਸੰਬੰਧਿਤ ਆਪਾਂ ਗੱਲ ਕਰ ਰਹੇ ਹਾਂ। ਔਰ ਆਦਿ ਕਾਲ ਦੇ ਵਿੱਚੋਂ ਇਸ ਤੋਂ ਪਹਿਲਾਂ ਆਪਾਂ ਸੂਫੀ ਸੌਰੀ ਆਪਾਂ ਗੱਲ ਕੀਤੀ ਆ ਨਾਥਾਂ ਜੋਗੀਆਂ ਦੀ, ਜਿੱਥੋਂ ਕਿ ਆਪਾਂ ਪੰਜਾਬੀ ਸਾਹਿਤ ਦਾ ਮੁੱਢ ਜਿਹੜਾ ਮੰਨਦੇ ਹੈਗੇ ਹਾਂ। ਔਰ ਉਸ ਤੋਂ ਬਾਅਦ ਜਿਹੜੇ ਪੂਰਬ ਨਾਨਕ ਕਾਲ ਦੇ ਵਿੱਚ ਸਾਡੇ ਕੋਲੇ ਬਾਬਾ ਫਰੀਦ ਆ ਗਏ, ਔਰ ਬਾਬਾ ਫਰੀਦ ਤੋਂ ਬਾਅਦ ਆਪਾਂ ਭਗਤੀ ਮੱਤ ਦੇ ਵਿੱਚ ਜਿਹੜੇ ਜਿਹੜੇ ਵੀ ਸਾਡੇ ਕੋਲੇ ਹੋਣਗੇ। ਭਗਤੀ ਮੱਤ ਦੇ ਵਿੱਚ ਆਪਣੇ ਪੇਪਰ ਦੇ ਵਿੱਚ ਕੋਈ ਜ਼ਿਆਦਾ ਉਹਨਾਂ ਦਾ ਜਿਹੜਾ ਰੋਲ ਨਹੀਂ ਹੈਗਾ, ਔਰ ਫਿਰ ਵੀ ਆਪਾਂ ਦੇਖੀਏ ਤਾਂ ਬਹੁਤ ਕੁਝ ਕੁ ਜਿਹੜੇ ਭਗਤ ਹੈ, ਜਿਵੇਂ ਭਗਤ ਕਬੀਰ ਹੋ ਗਏ, ਭਗਤ ਰਾਮਾਨੰਦ ਹੋ ਗਏ, ਨਾਮਦੇਵ ਹੋ ਗਏ, ਤਾਂ ਭਗਤ ਰਵਿਦਾਸ ਹੋ ਗਏ, ਇਹਨਾਂ ਦੀਆਂ ਕੁਝ ਕੁ ਜਿਹੜੀਆਂ ਹੈਗੀਆਂ ਜਾਣਕਾਰੀ ਜਿਹੜੀ ਆਪਾਂ ਇਹਦੇ ਵਿੱਚ ਗੱਲ ਕਰਾਂਗੇ। ਔਰ ਇਸੇ ਤਰ੍ਹਾਂ ਹੀ ਇਹਦੇ ਵਿੱਚ ਫਿਰ ਵੀਰ ਰਸੀ ਸਾਹਿਤ ਦੀ ਆਪਾਂ ਨੈਕਸਟ ਜਿਹੜੀ ਗੱਲ ਨੈਕਸਟ ਕਲਾਸ ਦੇ ਵਿੱਚ ਆਪਾਂ ਕਰਾਂਗੇ। ਉਮੀਦ ਕਰਦੇ ਹਾਂ ਕਿ ਤੁਹਾਡੇ ਲਈ ਇਹ ਜਿਹੜੀਆਂ ਕਲਾਸਾਂ ਬਹੁਤ ਹੀ ਜਿਹੜੀਆਂ ਹੈਲਪਫੁਲ ਰਹਿਣਗੀਆਂ ਔਰ ਤੁਹਾਨੂੰ ਇਹ ਜਾਣਕਾਰੀ ਜਿਹੜੀ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਸ਼ੇਅਰ ਕਰਕੇ ਅੱਗੇ ਦੀ ਅੱਗੇ ਜਿਹੜਾ ਜ਼ਰੂਰ ਇਸ ਨੂੰ ਵੱਧ ਤੋਂ ਵੱਧ ਜਿਹੜਾ ਪਹੁੰਚਾ ਦਿਓ। ਔਰ ਕਲਾਸਾਂ ਜਿਹੜੀਆਂ ਹੈਗੀਆਂ 1 ਮਾਰਚ ਤੋਂ ਜਿਹੜੀਆਂ ਸਟਾਰਟ ਹੈਗੀਆਂ, ਕਿਸੇ ਵੀ ਸਟੂਡੈਂਟ ਨੇ ਕਲਾਸਾਂ ਦੇ ਪ੍ਰਤੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਉਹ ਸਕਰੀਨ 'ਤੇ ਜੋ ਨੰਬਰ ਦਿੱਤਾ ਹੋਇਆ, ਤੁਸੀਂ ਉਸ 'ਤੇ ਜਾ ਕੇ ਤੁਸੀਂ ਜਿਹੜੀ ਆਪਣੀ ਜਾਣਕਾਰੀ ਜਿਹੜੀ ਲੈ ਸਕਦੇ ਹੋ। ਮੈਂ ਇੱਕ ਵਾਰ ਫਿਰ ਨੰਬਰ ਬੋਲ ਵੀ ਦਿੰਦਾ ਗਾ, 9465503810। ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰਕੇ ਜਿਹੜੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਧੰਨਵਾਦ।